ਦੁਨੀਆ ਦੇ ਸਾਰੇ ਸੰਬੰਧ ਰਿਸ਼ਤੇ ਬੋਲਚਾਲ ਤੇ ਖੜੇ ਨੇ। ਓਪਰੇ ਬੰਦੇ ਆਪਣੇ ਹੋ ਜਾਂਦੇ ਨੇ ਬੋਲਚਾਲ ਨਾਲ। ਇਹ ਵੀ ਮੈਂ ਅਰਜ਼ ਕਰਦੇ ਹਾਂ, ਖੇਡ ਤੇ ਸਾਰੀ ਬੋਲਣ ਤੇ ਹੈ। ਹੈ ਕੁਝ ਐਸਾ ਬੋਲਣਾ ਸੰਸਾਰ ਨਾਲ ਸੰਬੰਧ ਜੁੜ ਜਾਂਦਾ ਹੈ, ਹੈ ਕੁਝ ਐਸਾ ਬੋਲਣਾ ਨਿਰੰਕਾਰ ਨਾਲ ਸੰਬੰਧ ਜੁੜ ਜਾਂਦਾ ਹੈ, ਪ੍ਰਮਾਤਮਾ ਨਾਲ ਸੰਬੰਧ ਜੁੜ ਜਾਂਦਾ ਹੈ। ਉਹ ਕਿਹੜੇ ਬੋਲ ਨੇ ਜਿਨ੍ਹਾਂ ਨੂੰ ਬੋਲੀਏ ਤੇ ਨਿਰੰਕਾਰ ਨਾਲ ਸੰਬੰਧ ਜੁੜ ਜਾਂਦਾ ਹੈ? ਉਹ ਨਿਰੰਕਾਰ ਦੇ ਹੀ ਬੋਲ ਨੇ, ਉਹ ਬੋਲਾਂਗੇ ਤੇ ਜੁੜੇਗਾ, ਆਪਣੇ ਬੋਲਾਂ ਨਾਲ ਨਹੀਂ। ਆਪਣੇ ਬੋਲਾਂ ਦੀ ਇਤਨੀ ਪਹੁੰਚ ਹੀ ਨਹੀਂ ਹੈ। ਕਹਿੰਦੇ ਨੇ ਨਾ, ਕਿਸੇ ਦੇ ਬੋਲ ਘਰ ਦੇ ਵਿੱਚ ਵੀ ਨਹੀਂ ਚੱਲਦੇ। ਪੁੱਤਰ ਵੀ ਨਹੀਂ ਮੰਨਦਾ, ਮਿੱਤਰ ਵੀ ਨਹੀਂ ਮੰਨਦਾ, ਪਤਨੀ ਵੀ ਨਹੀਂ ਮੰਨਦੀ, ਪਤੀ ਜਾਂ ਨਹੀਂ ਮੰਨਦਾ, ਮਾਂ-ਬਾਪ ਨਹੀਂ ਮੰਨਦੇ, ਘਰ ਦੇ ਵਿੱਚ ਵੀ ਬੋਲ ਨਹੀਂ ਚੱਲਦੇ। ਕਹਿ ਦਿੰਦੇ ਨੇ ਲੋਕੀ, ਇਹਦੇ ਬੋਲ ਤੇ ਘਰ ਦੇ ਵਿੱਚ ਵੀ ਨਹੀਂ ਚੱਲਦੇ, ਇਹਦੀ ਪਤਨੀ ਨਹੀਂ ਮੰਨਦੀ, ਇਹਦੇ ਬੱਚੇ ਨਹੀਂ ਮੰਨਦੇ, ਇਹਦੀ ਗੱਲ ਕੋਈ ਨਹੀਂ ਮੰਨਦਾ, ਇਹਦੇ ਬੋਲ ਤੇ ਘਰ ਦੇ ਵਿੱਚ ਵੀ ਨਹੀਂ ਚੱਲਦੇ। ਕਿਸੇ ਕਿਸੇ ਦੇ ਬੋਲ ਘਰ ਦੇ ਵਿੱਚ ਵੀ ਨਹੀਂ ਚੱਲਦੇ, ਕਿਸੇ ਕਿਸੇ ਦੇ ਬੋਲ ਪ੍ਰਮਾਤਮਾ ਦੇ ਘਰ ਦੇ ਵਿੱਚ ਵੀ ਚੱਲਦੇ ਨੇ। ਜਾਂ ਕਾ ਕਿਹਾ ਦਰਗਹਿ ਚਲੇ। ਇਹਦਾ ਕਿਸੇ ਦਾ ਬੋਲ ਤੇ ਦਰਗਾਹ ਦੇ ਵਿੱਚ ਵੀ ਚੱਲਦਾ, ਪ੍ਰਮਾਤਮਾ ਵੀ ਮੰਨਦਾ, ਪ੍ਰਮਾਤਮਾ ਵੀ ਨਹੀਂ ਠੁਕਰਾਂਦਾ, ਪ੍ਰਮਾਤਮਾ ਨੂੰ ਵੀ ਮੰਨਣਾ ਪੈਂਦਾ, ਉਹ ਵੀ ਕਬੂਲ ਕਰਦਾ, ਉਹ ਵੀ ਤਸਲੀਮ ਕਰਦਾ। ਕਿਸੇ ਦੇ ਬੋਲ ਆਪਣੇ ਘਰ ਦੇ ਵਿੱਚ ਨਹੀਂ ਚੱਲਦੇ, ਕਿਸੇ ਦੇ ਬੋਲ ਰਾਜ ਦਰਬਾਰ ਦੇ ਚੱਲਦੇ ਨੇ, ਕਿਸੇ ਦੇ ਬੋਲ ਪ੍ਰਮਾਤਮਾ ਦੀ ਦਰਗਾਹ ਦੇ ਚੱਲਦੇ ਨੇ। ਜਾਂ ਕਾ ਕਿਹਾ ਦਰਗਹਿ ਚੱਲੇ। ਹਨ ਐਸੇ ਬੋਲ ਦਰਗਾਹ ਦੇ ਵਿੱਚ ਵੀ ਚੱਲਦੇ ਨੇ, ਹਨ ਐਸੇ ਬੋਲ ਪਰਮ ਸ਼ਕਤੀ ਪ੍ਰਮਾਤਮਾ ਵੀ ਕਬੂਲ ਕਰਦਾ ਹੈ, ਮੰਨਦਾ ਹੈ। ਉਹ ਬੋਲ ਵਿਅਰਥ ਨਹੀਂ ਜਾਂਦੇ, ਉਹ ਬੋਲ ਖਾਲੀ ਵੀ ਨਹੀਂ ਜਾਂਦੇ। ਸਾਧ ਕਾ ਬੋਲਾ ਬਿਰਥਾ ਨਾ ਜਾਏ, ਗੁਰਬਾਣੀ ਦਾ ਨਹੀਂ, ਵਿਅਰਥ ਨਹੀਂ ਜਾਂਦਾ। ਉਹ ਬੋਲ ਕੁਛ ਨਾ ਕੁਛ ਕਰੇਗਾ, ਉਸ ਬੋਲ ਦੇ ਰਾਹੀਂ ਕੁਛ ਨਾ ਕੁਛ ਹੋਵੇਗਾ। ਉਹ ਬੋਲ ਖਾਲੀ ਬੋਲ ਨਹੀਂ ਹੈ, ਐਵੇਂ ਫਿਜ਼ੂਲ ਬੋਲ ਨਹੀਂ ਹੈ। ਤੋ ਮੈਂ ਅਰਜ਼ ਕਰਾਂ, ਕੁਝ ਹੈ ਐਸਾ ਬੋਲਣਾ, ਬੋਲੀਏ ਸੰਸਾਰ ਨਾਲ ਸੰਬੰਧ ਜੁੜਦਾ ਹੈ। ਕੁਝ ਹੈ ਐਸਾ ਬੋਲਣਾ ਨਿਰੰਕਾਰ ਨਾਲ ਸੰਬੰਧ ਜੁੜਦਾ ਹੈ। ਮਨੁੱਖੀ ਜਗਤ ਦੀ ਸਾਰੀ ਹਲਚਲ ਤੇ ਸਾਰਾ ਵਿਕਾਸ ਬੋਲਚਾਲ ਤੇ ਖੜਾ ਹੈ। ਹੁਣ ਮੈਂ ਅਰਜ਼ ਕਰਾਂ, ਆਮ ਆਖਿਆ ਜਾਂਦਾ ਹੈ, ਅੱਖਾਂ ਗਈਆਂ ਸੰਸਾਰ ਗਿਆ। ਅੱਖਾਂ ਦੀ ਬੜੀ ਅਹਿਮੀਅਤ ਗਿਣੀ ਜਾਂਦੀ ਹੈ, ਅੱਖਾਂ ਦੀ ਬੜੀ ਮਹਾਨਤਾ ਗਿਣੀ ਜਾਂਦੀ ਹੈ। ਅੱਖਾਂ ਗਈਆਂ ਸੰਸਾਰ ਗਿਆ।
ਇਹ ਵੀ ਠੀਕ ਹੈ ਕਿ ਅੰਧਾ ਮਨੁੱਖ ਸਾਇੰਟਿਸਟ ਤੇ ਬਣ ਹੀ ਨਹੀਂ ਸਕਦਾ, ਵਿਗਿਆਨਕ ਤੇ ਹੋ ਹੀ ਨਹੀਂ ਸਕਦਾ, ਪਦਾਰਥ ਦੇਖ ਹੀ ਨਹੀਂ ਸਕਦਾ ਤੇ ਖੋਜ ਕੀ ਕਰੇਗਾ, ਸੰਸਾਰ ਨੂੰ ਵੇਖ ਹੀ ਨਹੀਂ ਸਕਦਾ ਤੇ ਖੋਜ ਕੀ ਕਰੇਗਾ, ਸਰੀਰ ਨੂੰ ਵੇਖ ਹੀ ਨਹੀਂ ਸਕਦਾ ਤੇ ਖੋਜ ਕੀ ਕਰੇਗਾ। ਕਹਿੰਦੇ ਨੇ ਨੇਤਰਹੀਣ ਮਨੁੱਖ ਲਈ ਸੰਸਾਰ ਦੇ ਸਾਰੇ ਦਰਵਾਜ਼ੇ ਬੰਦ ਹੋ ਜਾਂਦੇ। ਪਰ ਹੁਣ ਮੈਂ ਜਿਹੜਾ ਨੁਕਤਾ ਆਪਦੇ ਸਾਹਮਣੇ ਰੱਖਣ ਲੱਗਾ, ਧਰਮ ਐਸਾ ਨਹੀਂ ਕਹਿੰਦਾ। ਧਰਮ ਜ਼ਬਾਨ ਨੂੰ ਅਹਿਮੀਅਤ ਦਿੰਦਾ ਹੈ, ਰਸਨਾ, ਅੱਖਾਂ ਨੂੰ ਇਤਨੀ ਅਹਿਮੀਅਤ ਨਹੀਂ ਦਿੰਦਾ। ਅਗਰ ਕਿਸੇ ਦੀਆਂ ਅੱਖਾਂ ਚਲੀਆਂ ਗਈਆਂ, ਗੁਸਤਾਖੀ ਮਾਫ, ਪ੍ਰਭੂ ਨਾ ਕਰੇ, ਕਿਉਂਕਿ ਜਗਤ ਦੇ ਵਿੱਚ ਨੇਤਰਹੀਣ ਵੀ ਨੇ, ਕੁਝ ਐਸੇ ਨੇ ਜਿਨ੍ਹਾਂ ਦੇ ਕੰਨ ਨਹੀਂ ਕੰਮ ਕਰਦੇ, ਕੁਝ ਐਸੇ ਨੇ ਜਿਨ੍ਹਾਂ ਦੀ ਨਾਸਕਾ ਨਹੀਂ ਕੰਮ ਕਰਦੀ, ਸੁੰਘਣ ਸ਼ਕਤੀ ਉਹਨਾਂ ਕੋਲ ਨਹੀਂ ਹੈ। ਮੈਨੂੰ ਅੱਜ ਤੋਂ ਵੀਹ ਬਾਈ ਸਾਲ ਪਹਿਲੇ ਪਤਾ ਚੱਲਿਆ, ਮਹਿੰਦਰ ਸਿੰਘ ਗਗਨ ਮਹਾਨ ਸਾਹਿਤਕਾਰ ਪੰਜਾਬੀ ਦੇ, ਬੜਾ ਕੁਝ ਲਿਖਿਆ ਉਹਨਾਂ ਨੇ। ਕਾਨਪੁਰ ਦੀ ਗੱਲ ਹੈ, ਸਰਬ ਧਰਮ ਸੰਮੇਲਨ ਵਿੱਚ ਮੈਨੂੰ ਕਿਸੇ ਨੇ ਫੁੱਲ ਭੇਟ ਕੀਤਾ, ਬੜਾ ਵੱਡਾ ਗੁਲਾਬ ਦਾ ਫੁੱਲ। ਤੇ ਗਗਨ ਸਾਹਿਬ ਮੈਨੂੰ ਜਦ ਮੁਬਾਰਕ ਦੇਣ ਲੱਗੇ ਤੇ ਮੈਂ ਫੁੱਲ ਉਹਨਾਂ ਨੂੰ ਦੇ ਦਿੱਤਾ। ਖੁਸ਼ਬੂ ਬੜੀ ਸੀ, ਭਾਰਤ ਦੇ ਫੁੱਲਾਂ 'ਚ ਖਾਸ ਕਰਕੇ ਖੁਸ਼ਬੂ ਬੜੀ, ਮਹਿਕ ਬੜੀ ਸੀ। ਤੇ ਮੈਂ ਕਿਹਾ ਗਗਨ ਸਾਹਿਬ, ਐਸੀ ਮਹਿਕ ਵਾਲਾ ਫੁੱਲ ਚਾਰੋਂ ਪਾਸੇ ਫਿਜ਼ਾ ਨੂੰ ਮੁਅੱਤਰ ਕਰਦਾ ਹੈ, ਉਹਨਾਂ ਦੀ ਅੱਖਾਂ ਭਰ ਆਈਆਂ। ਤੇ ਮੈਂ ਸੋਚੀ ਪੈ ਗਿਆ ਕਿ ਮੇਰੇ ਮੂੰਹੋਂ ਕੋਈ ਗਲਤ ਬੋਲ ਨਿਕਲ ਗਿਆ, ਇਹਨਾਂ ਦੀਆਂ ਤੇ ਅੱਖਾਂ ਭਰ ਆਈਆਂ। ਮੈਂ ਕਿਹਾ ਗਗਨ ਸਾਹਿਬ, ਕੁਛ ਮੈਂ ਗਲਤ ਕਹਿ ਗਿਆ, ਕੁਝ ਮੇਰੇ ਮੂੰਹੋਂ ਗਲਤ ਨਿਕਲ ਗਿਆ, ਤੁਹਾਡੀ ਅੱਖਾਂ ਛਲਕ ਆਈਆਂ ਨੇ। ਕਹਿੰਦੇ ਗਿਆਨੀ ਜੀ, ਮੈਨੂੰ ਜਨਮ ਤੋਂ ਹੀ ਨਹੀਂ ਪਤਾ ਸੁਗੰਧੀ ਕਿਸ ਨੂੰ ਕਹਿੰਦੇ ਨੇ, ਦੁਰਗੰਧ ਕਿਸ ਨੂੰ ਕਹਿੰਦੇ ਨੇ, ਮੈਨੂੰ ਨਹੀਂ ਪਤਾ। ਉਸ ਦਿਨ ਮੈਨੂੰ ਪਤਾ ਚੱਲਿਆ, ਜਿਵੇਂ ਕਈਆਂ ਦੇ ਕੰਨ ਨਹੀਂ ਕੰਮ ਕਰਦੇ, ਕਈਆਂ ਦੀ ਅੱਖਾਂ ਨਹੀਂ ਕੰਮ ਕਰਦੀਆਂ, ਕਈਆਂ ਦੀ ਨਾਸਕਾ ਵੀ ਨਹੀਂ ਕੰਮ ਕਰਦੀ, ਸੁੰਘਣ ਸ਼ਕਤੀ ਨਹੀਂ ਆਉਂਦੀ, ਨਾ ਸੁਗੰਧੀ ਦਾ ਗਿਆਨ ਨਾ ਦੁਰਗੰਧੀ ਦਾ ਗਿਆਨ। ਜਗਤ ਵਿੱਚ ਐਸੇ ਵੀ ਨੇ ਗੁੰਗੇ, ਨਹੀਂ ਬੋਲ ਸਕਦੇ, ਨਹੀਂ ਬੋਲ ਸਕਦੇ।
ਨੇਤਰਹੀਣ ਮਨੁੱਖ ਦੇਖਦੇ ਹਾਂ ਅਸੀਂ ਸੰਸਾਰ ਦੇ ਵਿੱਚ ਗਤੀਮਾਨ ਹੋ ਜਾਂਦੇ ਨੇ। ਦੇਖੇ ਗਏ ਨੇ ਨੇਤਰਹੀਣ ਮਨੁੱਖ ਚੋਟੀ ਦੇ ਕਵੀ, ਚੋਟੀ ਦੇ ਸੰਗੀਤਕਾਰ। ਦੂਰ ਕਿਉਂ ਜਾਓ, ਕੀਰਤਨ ਦੀ ਦੁਨੀਆ 'ਚ ਜਿਨ੍ਹਾਂ ਨੇ ਤਹਿਲਕਾ ਮਚਾਇਆ ਸੀ, ਭਾਈ ਗੋਪਾਲ ਸਿੰਘ, ਭਾਈ ਸੁਰਜਨ ਸਿੰਘ ਨੇਤਰਹੀਣ ਸਨ, ਅੱਖਾਂ ਨਹੀਂ ਸਨ। ਰਾਗ ਵਿੱਦਿਆ ਦੇ ਬੜੇ ਮਾਹਿਰ, ਕੀਰਤਨ ਦੇ ਬੜੇ ਧਨੀ। ਨੇਤਰਹੀਣ ਮਨੁੱਖ ਕਵੀ ਦੇਖੇ ਗਏ ਨੇ। ਦਾਸ ਦੇ ਨਾਲ ਤੀਹ ਪੈਂਤੀ ਸਾਲ ਤੋਂ ਇੱਕ ਕਵੀ ਚੱਲਦਾ ਹੈ ਭਾਰਤ ਦੇ ਵਿੱਚ, ਗਿਆਨੀ ਜੈ ਸਿੰਘ ਸ਼ੁਗਲ, ਨੇਤਰਹੀਣ ਨੇ, ਅੱਖਾਂ ਕੋਈ ਨਹੀਂ। ਦੋ ਤਿੰਨ ਉਹਨਾਂ ਦੀਆਂ ਕਿਤਾਬਾਂ ਵੀ ਨੇ, ਪੰਜਾਬੀ ਯੂਨੀਵਰਸਿਟੀ ਨੇ ਛਾਪੀਆਂ ਨੇ। ਬੜੇ ਮਹਾਨ ਕਵੀ, ਬੜੀਆਂ ਗਹਿਰੀਆਂ ਗੱਲਾਂ ਨਿਕਲਦੀਆਂ ਨੇ। ਨੇਤਰਹੀਣ ਮਨੁੱਖ ਚੋਟੀ ਦੇ ਕਵੀ ਵੀ ਦੇਖੇ ਗਏ ਨੇ, ਸੰਗੀਤਕਾਰ ਵੀ ਦੇਖੇ ਗਏ ਨੇ। ਨੇਤਰਹੀਣ ਮਨੁੱਖ ਰਾਜਨੀਤੀ ਦੇ ਵਿੱਚ ਵੀ ਅੱਗੇ ਦੇਖੇ ਗਏ ਨੇ। ਭਾਰਤ ਦੀ ਪਾਰਲੀਮੈਂਟ ਦੇ ਵਿੱਚ ਇੱਕ ਐਸਾ ਮੈਂਬਰ ਪਾਰਲੀਮੈਂਟ ਸੀ ਜੋ ਨੇਤਰਹੀਣ। ਤੇ ਦੋ ਮਹੀਨੇ ਪਹਿਲੇ ਮੈਂ ਇੰਗਲੈਂਡ ਦੇ ਵਿੱਚ ਸੀ, ਦਸ ਪੰਦਰਾਂ ਦਿਨ ਉੱਥੇ ਰਿਹਾ। ਮੈਨੂੰ ਪਤਾ ਚੱਲੇ ਐਜੂਕੇਸ਼ਨਲ ਮਿਨਿਸਟਰ ਇੱਥੋਂ ਦਾ ਨੇਤਰਹੀਣ ਹੈ, ਅੰਧਾ ਹੈ। ਹੈਰਾਨਗੀ ਹੋਈ ਮੈਨੂੰ। ਇੱਕ ਸਕੂਲ ਦਾ ਉਦਘਾਟਨ ਕਰਨ ਆਇਆ ਲਾਠੀ ਦੇ ਸਹਾਰੇ ਤੇ, ਇੱਕ ਬੰਦੇ ਨੇ ਬਾਂਹ ਵੀ ਪਕੜੀ ਹੋਈ, ਕਹਿਣ ਲੱਗੇ ਨੇਤਰਹੀਣ ਮਿਨਿਸਟਰ ਹੈ, ਬਹੁਤ ਵੱਡਾ ਮਹਿਕਮਾ ਉਸ ਨੂੰ ਦਿੱਤਾ ਗਿਆ, ਬੜਾ ਸਿਆਣਾ ਸੂਝਵਾਨ। ਦੂਰ ਕਿਉਂ ਜਾਓ, ਦੁਆਪਰ ਯੁੱਗ ਦੇ ਜਿਸ ਨੇ ਲੰਬੇ ਸਮੇਂ ਤੱਕ ਰਾਜ ਪਾਠ ਚਲਾਇਆ ਔਰ ਬੜੀ ਕਾਮਯਾਬੀ ਨਾਲ, ਧਰਤ ਰਾਸ਼ਟਰ ਦੁਰਯੋਧਨ ਦਾ ਪਿਤਾ ਨੇਤਰਹੀਣ ਸੀ, ਜਨਮ ਤੋਂ ਅੰਧਾ ਸੀ, ਪਰ ਬੜਾ ਸ਼ਕਤੀਸ਼ਾਲੀ ਰਾਜਾ, ਬੜਾ ਗਜ਼ਬ ਦਾ ਰਾਜਪਾਟ ਚਲਾਇਆ ਉਸ। ਹੈਗਾ ਤੇ ਨੇਤਰਹੀਣ ਸੀ, ਅੱਖਾਂ ਤੇ ਨਹੀਂ ਸਨ। ਤੋ ਇੱਥੋਂ ਗੱਲ ਸਪਸ਼ਟ ਹੋ ਗਈ, ਨੇਤਰਹੀਣ ਮਨੁੱਖ ਕਵੀ ਹੋ ਸਕਦੇ ਨੇ, ਨੇਤਰਹੀਣ ਮਨੁੱਖ ਸੰਗੀਤਕਾਰ ਹੋ ਸਕਦੇ ਨੇ, ਨੇਤਰਹੀਣ ਮਨੁੱਖ ਦਾਰਸ਼ਨਿਕ ਹੋ ਜਾਂਦੇ ਨੇ, ਫਿਲਾਸਫਰ ਹੋ ਜਾਂਦੇ ਨੇ, ਨੇਤਰਹੀਣ ਮਨੁੱਖ ਰਾਜਨੀਤੀ ਦੇ ਪੰਡਤ ਵੀ ਦੇਖੇ ਗਏ ਨੇ, ਔਰ ਨੇਤਰਹੀਣ ਮਨੁੱਖ ਚੋਟੀ ਦੇ ਭਗਤ ਵੀ ਦੇਖੇ ਗਏ ਨੇ, ਸੰਤ ਵੀ ਦੇਖੇ ਗਏ ਨੇ। ਦੂਰ ਕਿਉਂ ਜਾਓ, ਇੱਕ ਸੰਤ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਬੈਠਾ ਹੈ, ਭਗਤ ਸੂਰਦਾਸ, ਅੱਖਾਂ ਕੋਈ ਨਹੀਂ ਸਨ। ਸੰਸਾਰ ਨੂੰ ਵੇਖਣ ਦੇ ਤੇ ਸਮਰੱਥ ਨਹੀਂ ਹੋਇਆ, ਪਰ ਨਿਰੰਕਾਰ ਨੂੰ ਮਹਿਸੂਸ ਕਰਨ ਦੇ ਸਮਰੱਥ ਹੋ ਗਿਆ। ਸਾਰੰਗ ਰਾਗ ਦੇ ਵਿੱਚ ਉਸਦਾ ਸ਼ਬਦ ਹੈ, ਛਾੜ ਮਨ ਹਰ ਬੇਮੁਖਨ ਕੋ ਸੰਗ। ਲੰਬੀ ਚੌੜੀ ਕਥਾ ਇਸ ਵਕਤ ਇਸ, ਇਸ ਪਾਸੇ ਨਾ ਮੈਂ ਪਾਵਾਂ। ਇਹ ਨੇਤਰਹੀਣ ਸੀ, ਇਹਦੀ ਅੱਖਾਂ ਨਹੀਂ ਸਨ, ਔਰ ਬੈਠਾ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਇਹਨੂੰ ਅਸੀਂ ਮੱਥਾ ਪਏ ਟੇਕਦੇ ਹਾਂ, ਉਹਦੇ ਬੋਲਾਂ ਨੂੰ ਅਸੀਂ ਝੁਕਦੇ ਪਏ ਹਾਂ, ਸਜਦਾ ਪਏ ਕਰਦੇ ਹਾਂ। ਨੇਤਰਹੀਣ ਸੀ, ਅੱਖਾਂ ਨਹੀਂ ਸਨ। ਨੇਤਰਹੀਣ ਮਨੁੱਖ ਸੰਤ ਦੇਖੇ ਗਏ ਨੇ, ਭਗਤ ਦੇਖੇ ਗਏ ਨੇ, ਬ੍ਰਹਮ ਗਿਆਨੀ ਦੇਖੇ ਗਏ ਨੇ, ਰਾਜਨੀਤਿਕ ਦੇਖੇ ਗਏ ਨੇ, ਪੰਡਤ ਦੇਖੇ ਗਏ ਨੇ, ਦਾਰਸ਼ਨਿਕ ਫਿਲਾਸਫਰ ਦੇਖੇ ਗਏ ਨੇ, ਕਵੀ ਤੇ ਚੋਟੀ ਦੇ ਸੰਗੀਤਕਾਰ ਦੇਖੇ ਗਏ ਨੇ। ਹੁਣ ਸੰਸਾਰ ਦਾ ਇਤਿਹਾਸ ਖੋਲੋ ਤੇ ਦੇਖੋ, ਹੋਵੇ ਗੁੰਗਾ ਤੇ ਕਵੀ ਹੋਵੇ, ਹੋਵੇ ਗੁੰਗਾ ਤੇ ਚੋਟੀ ਦਾ ਸੰਗੀਤਕਾਰ ਹੋਵੇ, ਹੋਵੇ ਗੁੰਗਾ ਤੇ ਮਿਨਿਸਟਰ ਹੋਵੇ, ਕੋਈ ਰਾਜਨੀਤੀ ਦਾ ਪੰਡਤ ਹੋਵੇ, ਹੋਵੇ ਗੁੰਗਾ ਤੇ ਕੋਈ ਭਗਤ ਬਣਿਆ ਹੋਵੇ, ਸੰਤ ਬਣਿਆ ਹੋਵੇ। ਲੱਭੋ, ਇਤਿਹਾਸ ਦੇ ਵਿੱਚ ਖਲਾ ਹੈ, ਖਾਲੀ ਪਿਆ, ਇੱਕ ਵੀ ਨਹੀਂ ਆਉਂਦਾ ਸਾਹਮਣੇ। ਇਸ ਤੋਂ ਸਪਸ਼ਟ ਹੋ ਗਈ ਕਿ ਗੁੰਗਾ ਮਨੁੱਖ ਦਇਆ ਦਾ ਪਾਤਰ ਹੈ। ਗੁੰਗੇ ਦੇ ਕਿਸੇ ਨਾਲ ਸੰਬੰਧ ਨਹੀਂ ਜੁੜਦਾ। ਸੰਬੰਧ ਜੋੜਨ ਲਈ ਬੋਲ ਚਾਲ, ਉਹਦੇ ਕੋਲ ਬੋਲ ਚਾਲ ਨਹੀਂ ਹੈ। ਪੰਜਾਬੀ ਚ ਕਹਿੰਦੇ ਨੇ ਗੁੰਗੇ ਦੇ ਇਸ਼ਾਰੇ ਗੁੰਗੇ ਦੀ ਮਾਂ ਜਾਣੇ, ਹੋਰ ਕੌਣ ਜਾਣੇ? ਹੋਰ ਤੇ ਕਿਸੇ ਨੂੰ ਪਤਾ ਹੀ ਨਹੀਂ ਚੱਲਦਾ ਕੀ ਆਖਦਾ ਪਿਆ। ਗੁੰਗਾ ਮਨੁੱਖ ਜ਼ਿਆਦਾ ਦਇਆ ਦਾ ਮੁਸਤਹਕ ਹੈ, ਜ਼ਿਆਦਾ ਉਸ ਤੇ ਦਇਆ ਕਰਨੀ ਚਾਹੀਦੀ ਹੈ। ਨੇਤਰਹੀਣਾਂ ਦੀ ਤੇ ਸਮਾਜਿਕ ਜ਼ਿੰਦਗੀ ਵੀ ਦੇਖੀ ਗਈ ਹੈ। ਜਿਨ੍ਹਾਂ ਨੇਤਰਹੀਣਾਂ ਦਾ ਮੈਂ ਜ਼ਿਕਰ ਕੀਤਾ ਹੈ, ਗ੍ਰਸਤੀ ਵੀ ਸਨ, ਬੱਚੇ ਵੀ ਸਨ ਇਹਨਾਂ ਦੇ। ਦੂਰ ਕਿਉਂ ਜਾਓ, ਧਰਤਰਾਸ਼ਟਰ ਦਾ ਲੜਕਾ ਦੁਰਯੋਧਨ ਸੀ, ਗੰਧਾਰੀ ਉਸ ਦੀ ਪਤਨੀ ਸੀ। ਬੜੀ ਕਾਮਯਾਬੀ ਨਾਲ ਉਸਨੇ ਰਾਜਪਾਟ ਚਲਾਇਆ। ਗੁੰਗਾ ਮਨੁੱਖ ਸੰਬੰਧ ਜੋੜਨ ਦੇ ਵਿੱਚ ਅਸਮਰਥ ਹੁੰਦਾ ਹੈ, ਬੋਲ ਚਾਲ ਨਹੀਂ ਹੈ, ਵਿਚਾਰੇ ਕੋਲ ਬੋਲਣਾ ਨਹੀਂ ਹੈ, ਹਰ ਪੱਖ ਤੋਂ ਪਛੜ ਜਾਂਦਾ ਹੈ, ਹਰ ਪੱਖ ਤੋਂ ਰਹਿ ਜਾਂਦਾ ਹੈ। ਖਾਲੀ ਪਿਆ ਸੰਸਾਰ ਦਾ ਇਤਿਹਾਸ। ਹੋਵੇ ਗੁੰਗਾ ਤੇ ਰਾਜਨੀਤੀ ਦੇ ਸਿਖਰ ਤੇ ਹੋਵੇ, ਹੋਵੇ ਗੁੰਗਾ ਤੇ ਚੋਟੀ ਦਾ ਸੰਗੀਤਕਾਰ ਹੋਵੇ ਜਾਂ ਕਵੀ ਹੋਵੇ, ਦਾਰਸ਼ਨਿਕ ਫਿਲਾਸਫਰ ਜਾਂ ਚਿੰਤਕ ਹੋਵੇ, ਨਹੀਂ ਦੇਖਿਆ। ਕਾਰਨ ਉਹਦੇ ਕੋਲ ਬੋਲ ਨਹੀਂ ਹੈ। ਆਵਾਜ਼ ਤੇ ਹੈ, ਅਲਫਾਜ਼ ਨਹੀਂ ਹੈ। ਹੁਣ ਆਵਾਜ਼ ਤੇ ਪੰਛੀਆਂ ਕੋਲ ਵੀ ਹੈ, ਪਸ਼ੂਆਂ ਕੋਲ ਵੀ ਹੈ। ਉਹਨਾਂ ਦੀ ਆਵਾਜ਼ ਤੋਂ ਇਤਨਾ ਪਤਾ ਚੱਲਦਾ ਹੈ ਇਹ ਗਊ ਹੈ, ਇਹ ਸ਼ੇਰ ਹੈ, ਆਵਾਜ਼ ਤੋਂ ਪਤਾ ਚੱਲ ਜਾਂਦਾ ਹੈ। ਇਹ ਕੁੱਤਾ ਹੈ, ਇਹ ਘੋੜਾ ਹੈ, ਇਹ ਖੋਤਾ ਹੈ, ਆਵਾਜ਼ ਤੋਂ ਪਤਾ ਚੱਲ ਜਾਂਦਾ ਹੈ।
ਲੇਕਿਨ ਹੁਣ ਗਊ ਨੂੰ ਇਹ ਆਖੀ ਤੂੰ ਕਿੱਥੋਂ ਆਈ ਹੈ, ਜਾਣਾ ਕਿੱਥੇ ਹੈ? ਆਵਾਜ਼ ਹੈ ਇਹਦੇ ਕੋਲ, ਅਲਫਾਜ਼ ਨਹੀਂ, ਧੁਨ ਤੇ ਹੈ, ਸ਼ਬਦ ਨਹੀਂ, ਅੱਖਰ ਨਹੀਂ ਨੇ। ਤੇ ਅੱਖਰਾਂ ਤੋਂ ਬਿਨਾਂ ਧੁਨ ਬੇਮਾਨੀ ਹੋ ਜਾਂਦੀ। ਕਿਉਂ? ਅਖਰੀ ਨਾਮ ਅਖਰੀ ਸਾਲਾਹ, ਅਖਰੀ ਗਿਆਨ ਗੀਤ ਗੁਣ ਗਾ, ਅਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਣ। ਸਾਰਾ ਮਨੁੱਖੀ ਵਿਕਾਸ ਅੱਖਰਾਂ ਤੇ ਖੜਾ ਹੈ ਤੇ ਅੱਖਰ ਆਵਾਜ਼ ਦੇ ਅਧੀਨ ਨੇ, ਬੋਲ ਦੇ ਅਧੀਨ ਨੇ।